ਜੀ, ਇਹ ਆਪਾਂ ਲਏ ਨੇ ਤਿੰਨ ਬਤਾਊਂ ਤੇ ਇਹਨਾਂ ਨੂੰ ਅੱਜ ਆਪਾਂ ਕੱਟ ਕੇ ਤੇ ਉਬਾਲਾਂਗੇ। ਅੱਗੇ ਵੈਸੇ ਮੈਂ ਚੁੱਲ੍ਹੇ ਉੱਪਰ ਭੁੰਨ ਕੇ ਬਣਾਉਂਦੀ ਹਾਂ ਤੇ ਅੱਜ ਬਾਰਿਸ਼ ਪੈ ਰਹੀ ਬਹੁਤ, ਤੇ ਇਸ ਕਰਕੇ ਆਪਾਂ ਇਹਨੂੰ ਕੱਟ ਕੇ ਤੇ ਟੇਸਟ ਉਵੇਂ ਦਾ ਹੀ ਲਿਆਵਾਂਗੇ। ਤੇ ਇਹਨਾਂ ਨੂੰ ਹੁਣ ਆਪਾਂ ਕੱਟ ਕੇ ਤੇ ਲੱਗਿਆ ਧੋ ਲਏ ਆ ਤੇ ਧੋ ਕੇ ਸਾਫ਼ ਕਰ ਲਿਆ, ਛਿਲਕੇ ਉਤਾਰ ਲਾਂਗੇ ਇਹਦੇ। ਛਿਲਕੇ ਉਤਾਰ ਕੇ ਛੋਟੇ ਪੀਸ ਕਰਕੇ ਤੇ ਆਪਾਂ ਇਹਨਾਂ ਨੂੰ ਉਬਾਲਾਂਗੇ। ਲਏ ਨੇ ਆਪਾਂ ਤਿੰਨ ਬਤਾਊਂ। ਅੱਜ ਆਪਾਂ ਇਸ ਤਰੀਕੇ ਦੇ ਨਾਲ ਉਬਾਲਿਆ ਬੈਂਗਣ ਭੜਥਾ ਬਣਾਉਣ ਲਈ। ਤੇ ਆਹ ਦੇਖੋ, ਵਧੀਆ ਹੋ ਗਏ ਇਹ ਤੇ ਬਿਲਕੁਲ ਇਹ ਹੋਏ ਹੋਏ ਆ। ਹੁਣ ਇਹਨਾਂ ਨੂੰ ਪਾਣੀ ਕੱਢ ਦਾਂਗੇ। ਇੱਧਰ ਆਪਾਂ ਪਿਆਜ਼ ਚੀਰ ਲਏ ਨੇ ਤੇ ਟਮਾਟਰ ਆਪਾਂ ਨਾਲੋਂ ਨਾਲ ਚੀਰ ਲੈਣੇ ਆ। ਤੇ ਬਾਹਰ ਬਾਰਿਸ਼ ਬਹੁਤ ਹੋ ਰਹੀ, ਸ਼ਾਮ ਦੇ ਵੱਜ ਗਏ 5 ਤੇ ਹੁਣ ਜਲਦੀ ਜਲਦੀ ਬਣਾਉਣਾ ਪਊਗਾ ਭੜਥਾ ਤੇ ਆਟਾ ਗੁੰਨ੍ਹ ਕੇ ਬਣਾ ਲਾਂਗੇ ਫੁਲਕੇ। ਇਹ ਹੋ ਗਿਆ ਆਪਣਾ ਤੇਲ ਗਰਮ ਤੇ ਇੱਧਰ ਆਪਣੇ ਪਿਆਜ਼ ਤਿਆਰ ਆ, ਇੱਧਰ ਆਪਣੇ ਟਮਾਟਰ ਤੇ ਮਿਰਚਾਂ ਤਿਆਰ ਆ। ਮਿਰਚਾਂ ਨੂੰ ਆਪਾਂ ਇੱਦਾਂ ਚੀਰਾ ਦੇ ਕੇ ਨਾ ਤੇ ਉਹ ਮਤਲਬ ਪਾਵਾਂਗੇ, ਕਿਉਂਕਿ ਬੱਚਿਆਂ ਨੂੰ ਫਿਰ ਔਖਾ ਹੋ ਜਾਂਦਾ, ਤੇ ਉਹਦਾ ਕਰਕੇ ਆਪਾਂ ਕਸ਼ਮੀਰੀ ਲਾਲ ਮਿਰਚਾਂ ਪਾ ਲਾਂਗੇ। ਤੇ ਇੱਧਰ ਆਪਾਂ ਬਿਲਕੁਲ ਮੈਸ਼ ਕਰਕੇ ਰੱਖ ਲਿਆ ਵਾ ਤੇ ਬਹੁਤ ਹੀ ਸੋਹਣਾ, ਜਿਵੇਂ ਆਪਣਾ ਚੁੱਲ੍ਹੇ ਤੇ ਭੁੰਨਿਆ ਹੋਇਆ ਹੁੰਦਾ ਨਾ, ਸੇਮ ਉਵੇਂ ਦਾ ਹੀ ਬਣਿਆ, ਬਹੁਤ ਸੋਹਣਾ ਬਣਿਆ ਵਾ। ਤੇ ਹੁਣ ਆਪਾਂ ਪਾ ਦਿੰਨੇ ਆਂ ਪਿਆਜ਼। ਆਹ ਵੱਡੀ ਕੜਛੀ ਫੜਾਇਓ। ਤੇ ਹੁਣ ਆਪਾਂ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਕੇ ਐਨ ਬਣਾਵਾਂਗੇ ਕਰਾਰਾ ਭੜਥਾ। ਪਿਆਜ਼ ਚੰਗੀ ਤਰ੍ਹਾਂ ਭੁੰਨ ਕੇ ਤੇ ਬਸ ਜਦੋਂ 10% ਰਹਿ ਜਾਣ ਕੱਚੇ ਤੇ ਉਦੋਂ ਆਪਾਂ ਆਹ ਪਾਵਾਂਗੇ ਟਮਾਟਰ। ਹੁਣ ਆਹ ਵੇਖੋ, ਆਪਣੇ ਨਾ ਪਿਆਜ਼ 60-70% ਨਾ ਭੁੱਜ ਗਏ ਨੇ ਪਿਆਜ਼ ਤੇ ਮਿਰਚਾਂ, ਤੇ ਕਲਰ ਤੋਂ ਪਤਾ ਲੱਗਦਾ ਨਾ, ਕਾਫੀ ਬਰਾਊਨ ਹੋ ਗਿਆ। ਵੈਸੇ ਵੀ ਜਿੱਦਾਂ ਮਹਿਕ ਆ ਜਾਂਦੀ ਨਾ ਗੰਢੇ ਭੁੱਜਿਆਂ ਦਾ, ਪੂਰਾ ਪਤਾ ਲੱਗ ਜਾਂਦਾ ਵੀ ਹੁਣ ਪੂਰੀ ਤਰ੍ਹਾਂ ਨਾਲ ਭੁੰਨੇ ਗਏ ਆ। ਤੇ ਹੁਣ ਆਪਾਂ ਇਹਦੇ ਵਿੱਚ ਪਹਿਲਾਂ ਪਾਵਾਂਗੇ ਥੋੜ੍ਹਾ ਜਿਹਾ ਨਮਕ। ਫਤਿਹ, ਉਰੇ ਆਈਂ, ਨਮਕ ਵਾਲੀ ਡੱਬੀ ਫੜਾਈਂ, ਇੱਧਰ ਖਤਮ ਹੋਇਆ ਪਿਆ। ਆਹ ਪਈ ਇੱਧਰ ਰੈਂਕ 'ਚ, ਆਹ ਨਮਕ ਵਾਲੀ ਡੱਬੀ ਆ ਵੇ।
ਨਮਕ ਝੱਟ ਹੀ ਖਤਮ ਹੋ ਜਾਂਦਾ ਇੱਧਰ ਡੱਬੀਆਂ ਛੋਟੀਆਂ ਛੋਟੀਆਂ 'ਚ। ਤੇ ਇਹ ਆਪਾਂ ਭੜਥੇ ਦੇ ਹਿਸਾਬ ਨਾਲ, ਤੇ ਆਹ ਨਿੱਕੀਆਂ ਦੋ ਚਮਚੀਆਂ ਪੈ ਜਾਣਗੀਆਂ ਨਮਕ ਦੀਆਂ, ਤੇ ਕਰਾਰਾ ਬਣੂਗਾ। ਤੇ ਹੁਣ ਨਮਕ ਪੈ ਗਿਆ, ਤੇ ਹੁਣ ਆਪਾਂ ਪਾ ਦਾਂਗੇ ਇਹਦੇ 'ਚ ਟਮਾਟਰ। ਹੁਣ ਪਾ ਤੇ ਆਪਾਂ ਟਮਾਟਰ। ਤੇ ਥੋੜ੍ਹਾ ਜਿਹਾ ਹੋਰ ਭੁੱਜੇਗਾ। ਦੇਖੋ, ਨਮਕ ਆਪਾਂ ਪਾ ਤਾ ਸੀਗਾ ਨਾ, ਤੇ ਹੁਣ ਆਪਣੇ ਇਹ ਪਿਆਜ਼ ਵੀ ਇਸ ਤਰ੍ਹਾਂ ਹੋ ਗਏ ਨੇ। ਤੇ ਹੁਣ ਆਪਾਂ ਪਾ ਦਾਂਗੇ ਕਸ਼ਮੀਰੀ ਮਿਰਚਾਂ ਕਲਰ ਵਾਸਤੇ। ਤੇ ਇਹਦੇ ਨਾਲ ਭੜਥੇ ਦਾ ਕਲਰ ਬਹੁਤ ਸੋਹਣਾ ਆ ਜਾਊਗਾ। ਆਹ ਹੈਗਾ ਆ ਜੀਰਾ ਪਾਊਡਰ। ਤੇ ਬਸ ਆਹ ਹੈਗਾ ਦੂਜਾ ਥੋੜ੍ਹਾ ਜਿਹਾ ਸਿੰਪਲ ਮਸਾਲਾ ਜਿਹੜਾ ਆਪਾਂ ਘਰੇ ਬਣਾਉਂਦੇ ਹਾਂ। ਤੇ ਬਸ ਇਹ ਹੁਣ ਆਪਣਾ ਤੜਕਾ ਭੁੱਜ ਗਿਆ ਹੈ। ਤੇ ਹੁਣ ਆਪਾਂ ਇਹਦੇ ਵਿੱਚ ਨਾ ਪਾ ਦਿਆਂਗੇ ਆਹ ਵਾਲਾ ਜਿਹੜਾ ਆਪਣਾ ਭੜਥਾ ਬਣਾ ਕੇ ਰੱਖਿਆ ਜਿਹੜਾ ਆਪਾਂ। ਤੇ ਹੁਣ ਆਪਾਂ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਜਿਵੇਂ ਕਹਿੰਦੇ ਨੀ ਹੁੰਦੇ, ਭੜਥਾ ਬਣਾ ਦਿਓ ਕਿਸੇ ਚੀਜ਼ ਦਾ, ਉਵੇਂ ਹੁਣ ਇਹਨੂੰ ਐਂ ਇਕੱਠਾ ਕਰ ਦੇਣਾ ਆਪਾਂ, ਬਿਲਕੁਲ ਮਿਕਸ। ਪਿਚਕੂ ਮਿਚਕੂ ਇਹਦਾ ਪੂਰੀ ਤਰ੍ਹਾਂ ਕੱਢਣਾ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਸਿਮ ਤੇ ਰੱਖਾਂਗੇ। ਆਹ ਦੇਖੋ ਆਪਣੇ ਭੜਥੇ ਦੀ ਲੁੱਕ। ਤੇ ਪਹਿਲਾਂ ਆਪਾਂ ਲਾਇਆ ਸੀ ਮਤਲਬ ਸਰ੍ਹੋਂ ਦੇ ਤੇਲ ਦਾ ਤੜਕਾ। ਤੇ ਕਈ ਵਾਰੀ ਮੈਂ ਵੈਸੇ ਪਹਿਲਾਂ ਸਟਾਰਟਿੰਗ ਵਿੱਚ ਵੀ ਦੇਸੀ ਦਾ ਹੀ ਲਾ ਲੈਂਦੀ, ਪਰ ਅੱਜ ਮੈਂ ਲਾਇਆ ਸਰ੍ਹੋਂ ਦਾ। ਤੇ ਆਹ ਲਓ ਜੀ, ਹੁਣ ਤੁਸੀਂ ਦੱਸੋ ਆਪਣੇ ਭੜਥੇ ਦੀ ਲੁੱਕ। ਤੇ ਆ ਜਾਓ ਆਪਾਂ ਖਾਈਏ। ਤੇ ਆਹ ਬਣ ਗਿਆ ਜੀ ਆਪਣਾ ਭੜਥਾ। ਤੇ ਬਸ ਇਹਦੀ ਦੇਖੋ ਲੁੱਕ, ਇੰਨਾ ਜ਼ਿਆਦਾ ਸਵਾਦ ਬਣਿਆ ਨਾ, ਮੈਂ ਲੂਣ ਚੈੱਕ ਕੀਤਾ, ਬਹੁਤ ਹੀ ਜ਼ਿਆਦਾ ਸਵਾਦ, ਐ ਖੱਟ ਮਿੱਠਾ, ਬਹੁਤ ਜ਼ਿਆਦਾ ਵਧੀਆ। ਮਤਲਬ ਟਮਾਟਰ ਪਾਏ ਆ, ਇਸ ਲਈ ਚਾਟ ਮਸਾਲਾ ਨਹੀਂ ਪਾਇਆ। ਬਾਕੀ ਧੰਨਵਾਦ ਜੀ, ਬੱਦਲ ਬਹੁਤ ਗਰਜ ਰਿਹਾ ਤੇ ਬਾਰਿਸ਼ ਹੋ ਰਹੀ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਰੱਬ ਸੁੱਖ ਰੱਖੇ ਤੇ ਸਾਰੇ ਆਪੋ ਆਪਣੇ ਘਰਾਂ ਵਿੱਚ ਰੱਬ ਸਭ ਨੂੰ ਰਿਜ਼ਕ ਦੇਵੇ ਤੇ ਸਾਰੇ ਆਪੋ ਆਪਣੇ ਘਰਾਂ 'ਚ ਵਧੀਆ ਰਹੋ। ਤੇ ਧੰਨਵਾਦ ਜੀ ਸਾਰਿਆਂ ਦਾ।